ਹਾਂਜੀ ਹਾਂਜੀ ਹਾਂਜੀ, ਆ ਗਏ ਫੇਰ ਮਿੱਤਰੋ। ਅੱਜ ਫੇਰ ਤੁਹਾਡਾ ਸਵਾਗਤ ਹੈ ਆਪਣੇ FS22 ਦੇ ਇੱਕ ਹੋਰ ਨਏ ਐਪੀਸੋਡ 'ਚ। ਦੇਖੋ ਆਪਣੇ ਕੋਲ JBC ਆ, ਕਿਹੜੀ ਕੰਪਨੀ? ਵੋਲਵੋ ਦੀ ਆ। ਦੇਖੋ ਚੰਗੇ ਟਾਇਰ ਟੂਰ ਆ, ਮੁੜਦੀ ਵੀ ਚਾਲੂ ਫਲੈਕਸੀਬਲ। ਤੇ ਇੱਕ ਸਾਈਡ ਤੇ ਝੋਟਾ ਜੌਂਡੀਅਰ। ਤੁਹਾਨੂੰ ਸਾਹਮਣੇ ਦੇਖ ਕੇ ਪਤਾ ਤਾਂ ਲੱਗ ਹੀ ਗਿਆ ਹੋਣਾ ਅੱਜ ਆਪਾਂ ਇਹਦਾ ਕੀ ਕੰਮ ਕਰਾਂਗੇ। ਅੱਜ ਮਿੱਤਰੋ ਪਾਵਾਂਗੇ ਆਪਾਂ ਟੋਚਨ। ਤੁਸੀਂ ਦੇਖ ਸਕਦੇ ਹੋ ਕਿੱਡਾ ਟਰੈਕਟਰ, ਇਹ ਵੀ JBC ਵੀ ਦੇਖੋ ਤੁਸੀਂ, ਜਾਨ ਬਹੁਤ JBC 'ਚ ਵੀ। ਇਹ ਚੈੱਕ ਕਰਾਂਗੇ ਅੱਜ ਦੀ ਵੀਡੀਓ 'ਚ। ਗੇਅਰ ਗੂਰ ਮਿੱਤਰੋ ਆਪਾਂ ਪਹਿਲਾਂ ਪਾ ਲਿਆ JBC ਦਾ, ਤੇ ਹੁਣ ਦੇਖਦੇ ਹਾਂ ਟੋਚਨ ਵੀ ਪੈ ਚੁੱਕਿਆ ਹੈ। ਦੇਖੋ ਇਹ, ਉਹ ਦੇਖੋ ਐ ਕਿੱਥੇ JBC ਜਾਣ ਦਿੰਦੀ ਆ। ਉਹਦੇ ਚੈਨ ਵਾਲੇ ਨੇ, ਦੇਖੋ ਟਾਇਰ ਨਹੀਂ ਹੈਗਾ, ਉਹ ਚੈਨ ਆ। ਤੇ ਇਹਦੇ ਇਹ ਆ, ਇਹ ਤੋਂ ਦੋ ਹੀ ਟਾਇਰ ਜ਼ੋਰ ਲਾਉਂਦੇ ਆ। ਤੇ ਦੇਖੋ ਤੁਸੀਂ ਦੇਖੋ ਫਿਰ ਵੀ ਇਹਨੇ ਰੋਕ ਰੱਖਿਆ ਜਮਾਂ ਹੀ। ਪਰ JBC ਤਾਂ ਮਿੱਤਰੋ JBC ਆ, JBC ਦੇ ਅੱਗੇ ਨਹੀਂ ਕੋਈ ਬੋਲ ਸਕਦਾ ਨਾ। ਦੇਖੋ RPM ਉਰਪੀਐਮ ਦੀ ਸੂਈ ਪਹੁੰਚ ਰਹੀ ਆ। ਐਂ ਜ਼ੋਰ ਟਰੈਕਟਰ ਵੀ ਪੂਰਾ ਮਾਰ ਰਿਹਾ, ਪਰ JBC ਨੇ ਵੀ ਪੂਰਾ ਕੰਟਰੋਲ ਕੀਤਾ ਆ, ਅੱਗੇ ਨਹੀਂ ਵਧਣ ਦਿੰਦੀ। ਤੁਰ ਪਈ ਤੁਰ ਪਈ ਤੁਰ ਪਈ JCB ਤੁਰੀ ਥੋੜ੍ਹੀ ਥੋੜ੍ਹੀ ਥੋੜ੍ਹੀ। ਟਰੈਕਟਰ 'ਚ ਵੀ ਜ਼ੋਰ ਲਾਉਂਦਾ, ਪਰ ਸਾਨੂੰ ਇਹ JBC ਦੇ ਅੱਗੇ ਨਹੀਂ ਬੋਲ ਸਕਦਾ ਕੋਈ। JBC ਜਿੰਨੀ ਜਾਨ ਥੋੜ੍ਹੀ ਆ। ਆਹ ਲੈ ਗਈ JBC, ਗਈ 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 ਗਈ। ਦੇਖੋ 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 ਦੇਖੋ, ਪੂਰੀ ਹੱਦ ਤੱਕ ਰੋਂਦੀ ਆ। ਤੁਹਾਨੂੰ ਪਤਾ ਲੱਗ ਹੀ ਜਾਣਾ ਕੌਣ ਵਿਨਰ ਆ। ਮੈਨੂੰ ਤਾਂ ਪਤਾ JBC winner ਆ ਮੇਰੇ ਹਿਸਾਬ ਨਾਲ ਤਾਂ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕੱਲ੍ਹ ਮਿਲਦੇ ਇੱਕ ਹੋਰ ਨਈ ਵੀਡੀਓ ਦੇ ਨਾਲ। ਦੇਖੋ ਆਹ ਇੰਟੀਰੀਅਰ ਹੈ ਇਹਦਾ, ਦੇਖੋ ਆਹ ਅਗਲਾ ਵਿਊ ਹੈ ਇਹਦਾ।